ਉਹਦੇ ਜਾ ਕੇ ਫਿੱਟ ਕਰਕੇ ਵੀਡੀਓ ਬਣਾਵਾਂਗੇ। ਟੀਚਿੰਗ ਟੀਚਿੰਗ ਤਾਂ ਕਿੱਥੇ ਹੈ ਭਲਾ ਉਹ? ਓ ਆਪਾਂ ਚਾਚਾ ਜੀ, ਕੀ ਹਾਲ ਹੈ? ਹੈ ਐਸਐਚਓ ਸਾਹਿਬ ਉਹ ਖਲੋਤੇ ਨੇ, ਮੇਰੇ ਵੱਲ ਵੇਖੀ ਜਾਂਦੇ ਆ। ਹੋਰ ਚਾਚਾ?
ਠੀਕ ਠਾਕ।
ਵਧੀਆ।
ਵੀਡੀਓ ਫੁੱਦੀ ਪੈ ਰਹੀ ਸੀ ਫਿਰ ਜਾਵੇ, ਅੱਜ ਮੁੰਜੀ ਪਾਣੀ ਲਾਉਣ ਦੀ ਮੇਰੀ।
ਲੈ, ਤੂੰ YouTube ਤੇ ਚੈੱਕ ਕਰੀ, ਟੈਨਸ਼ਨ ਨਾ ਲੈ। ਹੋਰ ਅਸਲਾਮ ਵਾਲੇਕੁਮ।
ਵਾਲੇਕੁਮ ਸਲਾਮ।
ਕੀ ਹਾਲ ਹੈ ਜੀ?
ਓ ਮੌਲਵੀ, ਮਾਲ ਆ ਗਿਆ ਤਗੜਾ ਜਿਹਾ।
ਆਇਆ, ਕੋਕ ਵੀ ਆ ਤੇ ਨਾਲ ਸੁਪਰ ਸ਼ੁਪਰ ਵੀ ਆ। ਆ ਤੁਹਾਡੀਆਂ ਬੋਤਲਾਂ ਪਈਆਂ ਤੇ ਅਸਲਾਮ ਵਾਲੇਕੁਮ।
ਵਾਲੇਕੁਮ ਸਲਾਮ ਜੀ।
ਕੀ ਹਾਲ ਹੈ ਜੀ?
ਠੀਕ ਹੈ।
ਠੀਕ ਹੈ ਜੀ।
ਠੀਕ।
ਹੋਰ ਸਿਹਤਾਂ ਤਬੀਅਤਾਂ ਠੀਕ ਹੈ?
ਠੀਕ ਹੈ।
ਤੇ ਸਾਡੇ ਵਾਸਤੇ ਕੀ ਹੁਕਮ ਹੈ, ਦੱਸੋ।
ਵਾਸਤੇ ਹੁਕਮ ਬਸ ਆ ਦਿੱਤਾ, ਪਰ ਕੁੱਟੋ ਇਹਨੂੰ।
ਕੁੱਟਣੀ ਹੈ?
ਆਹੋ।
ਸਿਰਫ ਦੋ ਹੀ ਬੰਦੇ ਬਸ?
ਆਹੋ।
ਜੁੱਤੀ ਖੋਲਤੀ ਆ। ਹਾਜੀ ਸਾਹਿਬ, ਸ਼ਾਮ ਪੈਣੀ ਕਿ ਨਹੀਂ ਪੈਣੀ?
ਸ਼ਾਮ ਛੱਡ ਕੇ ਰਾਤ ਪੈ ਜਾਣੀ।
ਰਾਤ ਪੈ ਜਾਣੀ। ਹਾਫਿਜ਼ ਜੀ, ਹੱਥ ਲਹਿਰਾਓ ਹੱਥ। ਕਿਆ ਬਾਤਾਂ ਵਾਹ। ਹਾਜੀ ਸਾਹਿਬ ਪਿਸ਼ਾਬ ਵੀ ਕਰ ਰਹੇ ਆ ਤੇ ਕਿਉਂਕਿ ਪਿਸ਼ਾਬ। ਬਿਸਮਿਲ੍ਲਾਹਿਰ ਰਹਿਮਾਨਿਰ ਰਹੀਮ।
ਮੁੰਡੇ ਤੇ ਰੋਜ਼ ਬਾਈ ਕਰਦੇ ਰਹਿੰਦੇ।
ਛੱਬੀ ਮਰਬੇ ਦੋ ਕਿੱਲਿਆਂ ਠੇਕਾ ਆ ਗਈ।
ਇਹ ਚੌਧਰੀ ਜੀ, ਇਹ ਨਸੀਬ ਦਾ, ਇਹ ਚੌਧਰੀ ਨਸੀਬ ਦਾ ਨਵਾਂ ਚੰਦ ਚੜੂਗਾ।
ਕਿਉਂ ਹੈ ਕਿ ਨਹੀਂ ਢਾਇਆ ਜਿਹੜੇ ਇੱਥੇ ਕੰਮ?
ਇਹ ਹੁਣ ਆਇਆ, ਇਹ ਆਪਣਾ ਸਮਾਨ ਵੀ ਆਇਆ ਜੀ।
ਹੈ ਭੈਣ ਚੋ ਕਿਤੇ ਤੁਸੀਂ ਵੀ ਏਦਾਂ ਦੇ ਕੰਮ ਕਰਦੇ ਫਿਰਦਾ।
ਆਹ ਦੇਖ ਲਓ।
ਨਹੀਂ, ਇਹ ਕੀ ਕਿਸ ਲਈ ਲਗਾਇਆ ਇਹ ਵੀਡੀਓ? ਇਹ ਨਾਲ ਆ ਨਾ ਫਿਰ ਨਾਲ ਕੋ ਮਰੱਬਾ ਐਨੇ ਪਾਣੀ ਲੱਗ ਰਿਹਾ ਪੂਰੇ ਮਰੱਬੇ ਦੀ। ਮੈਂ ਦੇਖ ਉਹ ਮੈਂ ਕਿਹਾ ਭੈਣ ਚੋ ਪਤਾ ਨਹੀਂ ਕੋਈ ਇੱਥੇ ਕੋਈ ਲੇਬਰ, ਕੋਈ ਕੰਪਿਊਟਰ, ਜ਼ਮੀਨ ਦਾ ਕੋਈ ਸਰਵੇ ਹੋ ਰਿਹਾ।
ਇਹ ਜ਼ਮੀਨ ਲੇਬਰ ਹੋਣ ਡਈ ਹੈ।
ਚੱਲਦੀ
ਚਲਦੀ ਹੈ। ਤਾਂ ਤੈਨੂੰ ਕਿਹਾ ਵੀ ਤਾਂ ਤੈਨੂੰ ਕਿਹਾ ਵੀ ਕੋਟੀ ਆ।
ये चौधरी लतीफ चक नंबर पचहत्तर का है, मुंजी का जो चार कनाल रिकॉर्ड ला गई है।
पूरे इलाके में इतनी मुंजी, इतना झाड़ किसी का नहीं निकला। चावल भी सुपर कायनात है। जिसने जिसने खरीदनी है, इससे राबता करे आकर। ਅਲੇ ਯਾਰ, ਇੱਕ ਪਲਾਸਟਿਕ ਦਾ ਡੋਲ ਦਾ, ਇੱਕ ਕੋਲਾ ਬਰਫ਼ ਦਾ ਤੇ ਗਲਾਸ ਫੜ ਲਿਆ।
ਪਿੱਛੇ ਪਾ ਲਿਆ ਕੁਛ ਨਹੀਂ।
ਨਹੀਂ, ਬੋਤਲ ਇੱਥੇ ਰਹਿਣ ਤੋਂ ਪਲਾਸਟਿਕ ਦੇ ਡੋਲ 'ਚ ਕੋਲਾ ਬਰਫ਼ ਦਾ ਪਵਾ ਲਿਆ, ਪਲਾਸਟਿਕ ਦਾ ਡੋਲ ਜਿਹਾ ਲੈ ਲਿਆ, ਉਹਨਾਂ ਤੇ ਗਲਾਸ ਫੜ ਲਿਆ।
ਹਾਂ।
ਉਹ ਤੇ ਜਾਤੀ ਉਹਨਾਂ ਫੜ ਲਿਆ। ਬੜਾ ਬੜਾ ਕਿੱਥੇ ਜਾਣਾ? ਹਾਂ, ਮਾੜਾ।
ਹੁੰਦੀ ਪਈ ਕਿ ਨਹੀਂ? ਹੁੰਦੀ ਪਈ ਕਿ ਨਹੀਂ? ਕਹਿੰਦੇ ਅਲੀ। ਸ਼ਾਮ ਤੱਕ ਲੱਗੇ ਚੱਕ।
ਬੋਤਲ ਹੈ ਕੋਕ ਦੀ, ਪੀ ਲਈ ਹੈ, ਉਹ ਸਿੱਟਤੀ ਮੁੰਜੀ ਦੇ ਵਿੱਚ।
ਮੁੰਡੇ ਦਾ ਵਿਆਹ ਕਰ।
ਖੋਲ ਆ ਮੁੰਡਾ, ਰਿਸ਼ਤਾ ਚਾਹੀਦਾ ਯਾਰ, ਕੋਈ ਸੋਹਣੀ ਜਿਹੀ ਕੁੜੀ ਹੋਈ ਤੇ ਦੱਸਿਓ। ਹਾਂਜੀ ਭਾਈ ਸਾਹਿਬ, ਨੈਟ ਤੋਂ ਕੁੜੀ ਲੱਭਦੀ ਹੈ? ਕਿਆ ਤਾਰੀ ਵਿਆਹ ਦਾ ਬੰਦੇ ਆਪਣੇ ਤਅੱਲਕ ਵਾਲੇ, ਯੂਟਿਊਬ ਵਾਲੇ ਕਰ ਦੇਣਗੇ ਕੋਈ ਰਿਸ਼ਤਾ।
ਲਓ ਜੀ।
ਇਹ
ਇੰਨੀ ਲੰਮੀ ਬਣਾਣੀ ਨਹੀਂ ਚਾਹੀਦੀ, ਦਸ ਮਿੰਟ ਦੀ, ਵੀਹ ਮਿੰਟ ਦੀ ਹੁੰਦੀ।
ਇਹ ਵੀਹ ਮਿੰਟ ਹੀ ਹੋਏਗੀ ਸਾਰੀ।
ਭੈਣ ਚੋਦ ਦਾ ਨਾਂ।
ਵਿੱਚੋਂ ਕੱਟ ਕੱਟ ਕਰਾਂਗੇ ਵੀ।
ਆਓ ਜੀ ਆਓ।
ਕਿਹੜੇ ਸਿਆਪੇ ਨੂੰ ਪਾਣ ਲੱਗਾ ਮਾਂ ਤੂੰ?
ਮੈਂ ਕਿਹਾ ਜੀ ਭਾਈ ਸਾਹਿਬ, ਕੋਕ ਪੀਓ।
ਅੱਜ ਸਾ ਕੋਕ ਪੀਂਦੇ ਆ।
ਨਾਲ ਸੁਪਰ ਖੋਲ ਕੇ ਦੇ ਇਹਨਾਂ ਨੂੰ। ਬੈਠੋ ਬੈਠੋ, ਬੋਤਲ ਪੀਓ ਸਰ। ਯਾਸਰ ਬੰਦਾ ਆਪਣੇ ਤਅੱਲਕ ਵਾਲਾ।
ਪੀ ਆ ਤਾਂ ਯਾਰ ਤਾਂ ਤਅੱਲਕ ਵਾਲਾ ਹੀ ਹੈ, ਤੂੰ ਵੀ ਤਅੱਲਕ ਵਾਲਾ ਹੈ।
ਆਇਆ ਬੋਤਲ ਪਾਣੀ ਪੀ ਲਾ, ਪੀ ਲਾ, ਪੀ ਲਾ।
ਜ਼ਿਲ੍ਹਾ ਵਿੱਚੋਂ ਥੱਕਿਆ ਆਇਆ।
ਮੈਂ ਵੀ ਬੋਲਣ ਲੱਗੇ ਸੀ, ਬੋਲਦਾ ਹੀ ਜਾਨਾ ਵੀ ਬੋਲਦਾ ਹੀ।
ਨਰਮ ਮਾਲ ਵੀ ਹੋਇਆ।
ਉਹ ਆਪਣੇ ਕੰਮ ਲੱਗਾ ਵਾ ਨਾ, ਪਾਣੀ ਲਾਂਦਾ।
ਉੱਥੇ ਪਤਾ ਲੱਗਾ ਸੀ, ਇਹੀ ਸੀਗਾ ਮੌਲਵੀ ਨਾਲ ਇੱਕ ਬੰਦਾ ਲੈ।
ਇੱਕ ਬੰਦਾ ਹੋਰ ਮੋਲ ਵੀ
ਅੱਲਾ ਦੇ ਬੰਦਿਆਂ ਦੀ।
ਬੰਦਾ ਹੀ ਨੇ ਲਿਆਂਦਾ ਵਾ।
ਬੋਲ ਵੀ ਦੱਸੋ।
ਦੁਕਾਨ ਤੋਂ ਆ ਕੇ ਨਾ ਵੀਹ ਪੱਚੀ ਰੁਪਏ ਰੋਜ਼ ਦੀਆਂ ਦੋ ਪੁੜੀਆਂ ਦਾ ਨਸਵਾ ਦੀਆਂ।
ਉੱਥੋਂ?
ਹਾਂ।
ਚਾਰ ਡੇਢ ਸਾਲ ਹੋ ਗਿਆ ਦੁਕਾਨ ਪਾਉਣ ਨੂੰ, ਚਾਲੀਆਂ ਦਾ ਹਿਸਾਬ ਕਰੋ ਤੇ ਉਹ ਤਾਂ ਸਾਡਾ ਲੱਖਾਂ ਦਾ ਕਰਜ਼ਾਈ।
ਆਹੋ।
ਉਹ ਐਸਐਚਓ ਸਾਹਿਬ ਨੱਥੇ ਆਏ ਆ, ਤੁਹਾਨੂੰ ਸ਼ਾਇਦ ਇੱਥੋਂ ਨਜ਼ਰ ਆਉਂਦੇ ਹੋਣ। ਆ ਇਹ ਅਹ,
ਆ ਗਿਆ।
ਸੁਪਰ ਬਿਸਕੁਟ ਆ, ਸੁਪਰ। ਕੀ ਹਾਲ ਹੈ ਜੀ?
अल्हम्दुलिल्लाह, अल्लाह।
ਸਿਹਤਾਂ ਤਬੀਅਤਾਂ?
जबरदस्त, आप सुनाएं।
और सब बढ़िया?
हाँ, आप क्या कर रहे हैं यहाँ?
कैसे हो? ये आपके बगलों की भी वीडियो बना ली जाए। ਇਹ ਆ ਮੁੰਡੀ ਛੰਡਣੀ ਆ, ਛੰਡਣੀ ਆ, ਉਸ ਤੋਂ ਬਾਅਦ ਆਹ ਇਹ ਵੱਢਣ ਵਾਲੀ ਪਈ ਆ ਸਾਰੀ।
ਹੁਣ ਤਾਂ ਲੈ ਜਾ ਤਿੰਨ ਪੂਰੇ। ਆ ਦੇਖ, ਇੱਥੋਂ ਕਮਾ ਦੇ ਵਿੱਚੋਂ ਹੱਥ ਬਾਹਰ ਬਾਹਰ। ਇੱਥੇ ਵਿੱਚ ਲਿਆਓ, ਇੱਥੋਂ ਸਿੱਧੇ ਉਹ ਕਮਾ ਜਾਓ, ਪਿੰਡ ਰੱਖ ਲਓ। ਤਿੰਨ ਪੂਰੇ ਲੈ ਜਾਣ, ਬੰਨ ਕੇ ਦੇ ਦੇ।
ਜੀ ਆ।
ਤੇ ਆਹ ਪਰਾਲੀ ਬਣੀ ਆ, ਉਹ ਢੇਰੀ ਮੈਂ ਲਾਈ ਵੀ ਆ, ਆਹ ਹਾਜੀ ਸਾਹਿਬ ਦੀ ਆ, ਉਹ ਯਾਸਰ ਦੀ ਤੇ ਉਹ ਐਸਐਚਓ ਸਾਹਿਬ ਦੀ। ਤੁਹਾਨੂੰ ਰੇਹੜੀ ਦੇ ਪਿੱਛੇ ਬੈਠਾ ਇੱਕ ਬੰਦਾ ਨਜ਼ਰ ਆਉਂਦਾ ਹੋਣਾ। ਜ਼ੂਮ ਕੀਤਾ ਨਾ ਤੇ ਉਹ ਲਹਿਰਾਂ ਉੱਠ ਰਹੀਆਂ, ਪਿਗਲ ਫਟਦੇ ਪਏ ਆ। ਹਾਂਜੀ ਮੌਲਵੀ ਸਾਹਿਬ, ਕੀ ਹਾਲ ਹੈ? ਖਾਦ ਕਿਹੜੀ ਖਿਲਾਰਦਾ ਪਿਆ?
ਤੇ ਤੇ ਸਾਢੇ ਸੱਤ ਸੌ।
ਤੇਈ ਤੇਈ ਹੈ। ਕਿੰਨੇ ਪੈਸੇ ਲੈ ਰਹੇ ਆ ਪੈਲੀ ਦੀ ਖਾਦ ਖਿਲਾਰਨ ਦੇ?
ਹਜ਼ਾਰ ਰੁਪਈਆ।
ਹਜ਼ਾਰ ਰੁਪਇਆ ਪੈਲੀ ਦਾ?
ਹਾਂ।
ਸਹੀ ਹੋ ਗਿਆ। ਪਰਾਲੀ ਢੋਈ ਜਾ ਰਹੀ ਹੈ, ਯਾਸਰ ਪਰਾਲੀ ਢੋ ਰਿਹਾ ਤੇ ਇੱਧਰ ਭਾਈ ਸ਼ਫਾਕ ਵੀ ਇੱਕ ਪੂਲਾ ਚੱਕਿਆ ਵਾ। ਪਰ ਭਾਈ ਸ਼ਫਾਕ, ਕੀ ਹਾਲ ਚਾਲ ਹੈ? ਅੱਛਾ, ਮੇਰੀ ਜੁੱਤੀ ਉੱਥੇ ਰਹਿ ਗਈ, ਮੈਂ ਤੇਰਾ ਜੁੱਤੀ ਪਾ ਕੇ ਆਇਆ। ਵੇਖੋ, ਨੰਗੀ ਪੈਰੀ ਘੁੰਮ ਰਹੇ ਆ। ਅਹ ਜੁੱਤੀ ਵੀ ਜ਼ਰੂਰੀ ਆ। ਜਾਣਾ ਪਿੰਡ ਨੂੰ ਕਿ ਨਹੀਂ ਜਾਣਾ?
ਜਾਣਾ ਬਸ।
ਆਇਆ ਫਿਰ।
ਨਾਲੇ ਵੀਡੀਓ ਵੀ ਬਣਾ ਦੇ।
ਹਾਂਜੀ, ਕਿੱਦਾਂ, ਥੱਕ ਕੇ ਬੈਠੇ ਹੋ ਜਨਾਬ?
ਆਹ ਦੇਖੋ, ਆਹ ਦਿਖਾ ਅੱਗੇ, ਆਹ ਪ੍ਰਾਣ ਦੇ ਅੱਗੇ ਦੇਖ ਲਾਈ ਨਹੀਂ।
ਇਹ ਕੀ ਲਾਇਆ?
ਆਹ ਦੇਖ ਇੰਜ।
ਇਹ ਅੱਗੇ ਲਾਇਆ ਵਾ ਜੀ ਇਹਨਾਂ ਨੇ ਬਲੇਡ ਕੋਈ ਮਾਰਨ ਮੂਰਨ। ਇਹ ਕਿੱਧਰ ਕੁੱਧਰ ਮਾਰਨ ਨੂੰ ਰੱਖੀ?
ਪਿੱਛੇ ਨੇ ਨਹੀਂ ਖਲੋਣਾ। ਮੌਲਵੀ ਦੀ ਸੋਟੀ ਦੀ ਮਸ਼ਹੂਰੀ ਆ ਰਹੀ ਹੈ।
ਮੌਲਵੀ ਦੀ ਸੋਟੀ ਦੀ ਮਸ਼ਹੂਰੀ ਚੈੱਕ ਕਰੋ ਤੇ ਐਸਐਚਓ ਸਾਹਿਬ ਨੇ ਕਹਿਣ ਚੱਕੀ, ਕਹਿੰਦੇ ਹੁਣ ਕਹਿਣ ਭਰੀਏ। ਚਲੋ ਜੀ, ਆਓ ਤੁਸੀਂ।
ਆਹੋ।
ਆਹ ਨਲਕੇ ਤੋਂ ਕੈਨ ਭਰਨੀ ਆ। Can Yasser ਨੂੰ ਰੱਖਤੀ ਹੈ, ਯਾਸਰ ਗਿਆ ਹੁਣ। ਉਹ ਤਾਇਆ ਤੀਫੋ ਵਾਲਾ ਮੋਟਰਸਾਈਕਲ ਲੈ ਲਓ। ਹਾਂ।
ਨਹੀਂ ਆ।
ਵਾਪਸੀ ਆ ਲਗੇ, ਆਪਾਂ ਆ ਜਾਂਗੇ।
ਆ ਉਹ ਲਿਆ ਫਿਰ ਉਹਨੂੰ ਪੁੱਛ ਕੇ।
ਹੁਣ ਮੋਟਰਸਾਈਕਲ ਮੰਗਦੇ, ਵੇਖੋ ਦਿੰਦੇ ਕਿ ਨਹੀਂ ਦਿੰਦੇ।
ਉਹ ਤੂੰ ਜਾਂਦਾ ਨਹੀਂ?
ਮੋਟਰਸਾਈਕਲ ਦਿਓ।
ਉਹ ਕਿਹੜਾ ਮੋਟਰਸਾਈਕਲ ਆ ਗਿਆ, ਉਹਦੇ ਨਾਲ ਚੱਲ ਜਾਂਦਾ।
ਉਹ ਵੀ ਉਹ ਖਲੋਤਾ, ਕਹਿੰਦਾ ਤੂੰ ਲੈ ਕੇ ਆ, ਵਾਪਸੀ ਨਹੀਂ ਆਣਾ। ਉਹ ਵੀ ਉਹ ਨਲਕੇ ਤੇ ਖਲੋਤਾ।
ਚਲੋ।
ਤੈਨੂੰ ਚੰਗਾ ਭਲਾ ਪਤਾ, ਅਸੀਂ ਅਫਸਰ ਬੰਦੇ, ਅਸੀਂ ਤੁਰ ਕੇ ਜਾ ਸਕਦੇ ਆ?
ਆ ਲੈ ਆ ਛਾਪਰ।
ਅੱਛਾ, ਦਿਓ ਦਿਓ, ਚ- ਚਲੇ ਜਾਂਦੇ ਆ।
ਬੰਦਿਆਂ ਦੇ ਨਾਲ ਗੱਡੀ ਚਲਾਈ ਨਾਲੇ।
ਲੈ ਬੰਦਿਆਂ, ਮੈਂ ਇਹਨੂੰ ਜਹਾਜ਼ ਸਮਝ ਗਿਆ।
ਉਹ ਨਹੀਂ, ਮੈਨੂੰ ਨਹੀਂ ਤੇਰੇ ਤੇ ਯਕੀਨ ਨਹੀਂ ਆ। ਗੱਡੀ ਬੁੱਢੀ ਗੱਡੀ ਆ ਤੇ ਕਦੇ ਇਹਨੇ ਅਹ, ਤੰਗ ਨਹੀਂ ਕੀਤਾ, ਤੇ ਤੁਹਾਡੇ ਵਰਗੇ ਜਿਹੜੇ ਨਾ ਬੇਵਕੂਫਾਂ ਤੋਂ ਗੱਡੀ ਮੈਂ ਬਚਾਉਣਾ ਇਹ।
ਅੱਛਾ, ਆਇਓ ਜੀ।